ਜਿਹੜਾ ਤੁਸੀਂ ਭਗਤ ਲਿਖਦੇ ਹੋ ਨਾ, ਮੈਂ ਫਿਰ ਕਹਿ ਰਿਹਾ, ਤੁਹਾਡੀ ਔਕਾਤ ਨਹੀਂ। ਬੰਦੇ ਬਣ ਜਾਓ ਅਜੇ ਵੀ। ਨਾ ਬੰਦੇ ਬਣੇ ਤਾਂ ਮੈਂ ਫੋਟੋਆਂ ਲਾ ਲਾ ਕੇ ਮੈਂ ਤੁਹਾਡਾ ਜਲੂਸ ਕੱਢੂੰਗਾ, ਐਸਾ ਜਲੂਸ ਕੱਢੂੰਗਾ, ਐਸਾ ਜਲੂਸ ਕੱਢੂੰਗਾ, ਤੁਸੀਂ ਮੁੜ ਕੇ ਤੁਹਾਡੀਆਂ ਪੀੜ੍ਹੀਆਂ ਵੀ ਭਗਤ ਨਹੀਂ ਕਹਿਣਗੀਆਂ, ਉਹ ਵੀ ਸਤਿਗੁਰ ਕਹਿ ਕੇ, ਗੁਰੂ ਕਹਿ ਕੇ ਸੰਬੋਧਨ ਕਰਨਗੀਆਂ। ਮੈਂ ਤੁਹਾਡੀ ਔਕਾਤ ਨੂੰ ਜਾਣਦਾ ਆ। ਤੁਸੀਂ ਤੁਸੀਂ ਸੈਂਟਰ ਦੇ ਗੁਲਾਮ ਲੋਕ ਹੋ ਤੇ ਸੈਂਟਰ ਦੇ ਵਿੱਚ ਬ੍ਰਾਹਮਣ ਬੈਠਾ ਹੋਇਆ, ਭੁਲੇਖੇ 'ਚ ਨਾ ਰਹੋ ਕਿਤੇ, ਬੰਦੇ ਬਣ ਜਾਓ। ਮੈਂ ਫਿਰ ਕਹਿ ਰਿਹਾ, ਅੰਨਿਓ ਜਾਣਦੇ ਹੋ, ਤੁਹਾਨੂੰ ਸਭ ਕੁਝ ਪਤਾ ਹੋਵੇ ਫਿਰ ਵੀ ਤੁਸੀਂ ਗੁੰਡਾਗਰਦੀ ਕਰਦੇ ਹੋ ਸੋਸ਼ਲ ਮੀਡੀਆ ਤੇ। ਕੋਈ ਲੋੜ ਨਹੀਂ ਸਤਿਗੁਰ ਕਬੀਰ ਜੀ ਦੇ ਜਨਮ ਦਿਨ ਦੀਆਂ ਵਧਾਈਆਂ ਦੇਣ ਦੀਆਂ ਦੇਣ ਦੀ, ਜੇ ਤੁਸੀਂ ਉਹਨਾਂ ਨੂੰ ਸਤਿਗੁਰ ਜਾਂ ਗੁਰੂ ਨਹੀਂ ਕਹਿ ਸਕਦੇ। ਕੋਈ ਲੋੜ ਨਹੀਂ ਸਾਨੂੰ। ਮੇਰੇ ਗੁਰੂ ਦਾ ਜਨਮ ਇੱਕੋ ਹੀ ਦਿਨ ਹੋਇਆ ਸੀ, ਮੇਰੇ ਸਤਿਗੁਰੂ ਜੀ ਦਾ ਜਨਮ ਇੱਕੋ ਹੀ ਦਿਨ ਹੋਇਆ ਸੀ। ਉਹ ਨਹੀਂ ਜਾਂਦਾ ਨਹੀਂ ਕਿਤੇ, ਇੱਥੇ ਹੀ ਆ। ਉਹਦਾ ਬਾਰ-ਬਾਰ ਜਨਮ ਨਹੀਂ ਹੁੰਦਾ। ਸਤਿਗੁਰ ਕਬੀਰ ਜੀ ਉਹ ਪਰਮਾਤਮਾ ਦੇ ਬੱਚੇ ਆ, ਉਸ ਅਕਾਲ ਪੁਰਖ ਦੇ ਉਹ ਬੱਚੇ ਆ ਜਿਨ੍ਹਾਂ ਨੇ ਕਦੀ ਸੱਚ ਨਹੀਂ ਛੱਡਿਆ। ਤੇ ਤੁਸੀਂ ਗੁੰਡਿਓ ਮਿੰਟ ਮਿੰਟ ਬਾਅਦ ਗਿਰਗਟ ਵਾਂਗੂ ਰੰਗ ਬਦਲਦੇ ਹੋ ਪੰਜਾਬ ਨੂੰ ਵੇਚਣ ਵਾਸਤੇ, ਤੇ ਦਊਂਗੇ ਤੁਸੀਂ ਵਧਾਈਆਂ ਸਤਿਗੁਰ ਕਬੀਰ ਜੀ ਦੇ ਜਨਮ ਦਿਨ ਦੀਆਂ ਭਗਤ ਲਿਖ ਕੇ। ਆਪਣੀ ਪਹਿਲਾਂ ਔਕਾਤ ਬਣਾਓ, ਸੱਚ ਤੇ ਪਹਿਰਾ ਦੇਣਾ ਸਿੱਖੋ, ਉਸ ਤੋਂ ਬਾਅਦ ਲਿਖ ਲਿਓ। ਪਹਿਲਾਂ ਸਤਿਗੁਰ ਗੁਰੂ ਅਰਜਨ ਦੇਵ ਜੀ ਦੇ ਬਰਾਬਰ ਮਰਨਾ ਸਿੱਖੋ, ਲਿਖ ਲਿਓ ਭਗਤ। ਇੰਨਾ ਹੀ ਚਾਅ ਆ ਤੁਹਾਨੂੰ ਭਗਤ ਲਿਖਣ ਦਾ, ਪਹਿਲਾਂ ਸਮਝ ਲਓ ਬਾਣੀ ਨੂੰ। ਬੱਬਾ ਅਠਾਈ ਉਣਾਣਾ ਵੀਹ, ਅਠਾਈ ਤੇ ਵੀਹ ਅਠਤਾਲੀ ਬਣਦੇ ਨੇ। ਇੱਕ ਓੰਕਾਰ ਤੋਂ ਲੈ ਕੇ ਰਾਗਮਾਲਾ ਤੱਕ ਆਖਰੀ ਜਿਹੜੇ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਖਰ ਨੇ, ਉੱਥੇ ਲਿਖਿਆ ਹੋਇਆ ਆ ਅਠਾਰਾਂ ਦਸ ਵੀਹ, ਅਠਾਰਾਂ ਦਸ ਵੀਹ, ਅਠਾਰਾਂ ਤੇ ਦਸ ਅਠਾਈ, ਅਠਾਈ ਤੇ ਵੀਹ ਅਠਤਾਲੀ। ਬਾਣੀ ਜਾਂਦੀ ਆ ਤਾਂ ਤੁਹਾਡੇ ਵਰਗੇ ਗੁੰਡੇ ਲੋਕ ਕਹਿੰਦੇ ਨੇ ਰਾਗਮਾਲਾ ਗੁਰੂ ਗ੍ਰੰਥ ਸਾਹਿਬ ਦਾ ਹਿੱਸਾ ਨਹੀਂ।
ਇਸ ਕਰਕੇ ਬੰਦੇ ਬਣ ਜਾਓ। ਸਤਿਗੁਰ ਕਬੀਰ ਸਾਹਿਬ ਦੇ ਜਨਮ ਦਿਨ ਦੀਆਂ ਲਿਖਣ ਦੇਣ ਦੀਆਂ ਵਧਾਈਆਂ ਦੇਣ ਦੀ ਲੋੜ ਨਹੀਂ ਤੁਹਾਨੂੰ, ਕਿਉਂਕਿ ਤੁਹਾਡੀ ਜਿਹੜੀ ਆਤਮਾ ਆ ਗੰਦੀ ਆ। ਗੰਦ ਪਰੋਸਦੇ ਹੋ ਲੋਕਾਂ ਨੂੰ ਤੁਸੀਂ, ਆਪਣੇ ਰਾਜ ਵਾਸਤੇ ਲੋਕਾਂ ਨੂੰ ਗੰਦੇ ਕਰਦੇ ਹੋ ਤੁਸੀਂ। ਇਸ ਕਰਕੇ ਇਦਾਂ ਦੀਆਂ ਆਤਮਾ ਤੋਂ ਸਤਿਗੁਰ ਕਬੀਰ ਸਾਹਿਬ ਵਾਸਤੇ ਨੀਤੀ ਦੇ ਵਿੱਚ ਉਹਨਾਂ ਨੂੰ ਭਗਤ ਲਿਖਣਾ, ਮੈਂ ਫੇਰ ਕਹਿ ਰਿਹਾ, ਤੁਹਾਡੀ ਔਕਾਤ ਨਹੀਂ। ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਪੜ੍ਹ ਲਿਆ, ਉਹਦੇ ਵਿੱਚੋਂ ਸਾਨੂੰ ਸਿਰਫ ਸਤਿਗੁਰੂ ਤੇ ਗੁਰੂ ਨਜ਼ਰ ਆਉਣਾ ਚਾਹੀਦਾ। ਅਸੀਂ ਬਾਹਰ ਲੋਕਾਂ ਨੂੰ ਉਹ ਦੱਸਣਾ ਵੀ ਉਹਦੇ ਵਿੱਚ ਆ ਆ। ਜਦੋਂ ਅਸੀਂ ਬਾਣੀ ਪੜ੍ਹ ਰਹੇ ਹਾਂ, ਉੱਥੇ ਆ ਜਾਣਾ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਉਹ ਭਗਤ ਲਿਖਣ ਵਾਲਿਓ, ਤੁਸੀਂ ਗਰਕੇ ਪਏ ਹੋ ਉਹਦੇ ਵਿੱਚ, ਗਰਕ ਚੁੱਕੇ ਹੋ ਤੁਸੀਂ, ਗਰਕ ਚੁੱਕੇ ਹੋ ਤੁਸੀਂ, ਬਖਸ਼ੇ ਨਹੀਂ ਜਾਣਾ।
ਵੇ ਆ ਜਿਹੜੀ ਚੜੀ ਜਵਾਨੀ ਸਿਖਰ ਤੇ, ਇਹਨੂੰ ਕੰਮਾਂ ਵਿੱਚ ਹੰਢਾ, ਨਾ ਸਾਡੀ ਬਣੀ ਬਣਾਈ ਰੋਲ ਦਈਂ, ਨਾ ਸਾਡੀ ਬਣੀ ਬਣਾਈ ਰੋਲ ਦਈਂ, ਨਾ ਬਣ ਜਾਈਂ ਕੋਈ ਮਿਰਜ਼ਾ। ਵੇ ਆਪਾਂ ਧੀਆਂ ਭੈਣਾਂ ਵਾਲੜੇ, ਵੇ ਆਪਾਂ ਧੀਆਂ ਭੈਣਾਂ ਵਾਲੜੇ, ਹਰ ਪਾਪ ਦੀ ਮਿਲੇ ਸਜ਼ਾ, ਵੇ ਕੋਈ ਰਾਜਕੁਮਾਰੀ ਬਾਪ ਦੀ।